ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ। ਅੱਜ 17 ਨਵੰਬਰ ਦਾ ਦਿਨ ਹੈ। ਸਭ ਤੋਂ ਪਹਿਲਾਂ ਦੱਸ ਦਈਏ ਕਿ ਅੱਜ ਵਰਕਿੰਗ ਡੇ ਹੈ, ਸੋਮਵਾਰ ਦਾ ਦਿਨ ਹੈ। ਜਿਵੇਂ ਪਿਛਲੇ 2 ਦਿਨਾਂ ਤੋਂ ਪੈਨਸ਼ਨਾਂ ਜਾਰੀ ਹੋਣ ਦਾ ਕੰਮ ਨਹੀਂ ਸ਼ੁਰੂ ਹੋਇਆ, ਅਤੇ ਅੱਜ ਦੀ ਤਰੀਕ ਤੱਕ ਦੀ ਵੀ ਤੁਹਾਨੂੰ ਅਪਡੇਟ ਦੇ ਦਿੰਦੇ ਹਾਂ ਕਿ ਬੀਤੀ ਰਾਤ ਜਾਂ ਫਿਰ ਬੀਤੀ ਸ਼ਾਮ ਤੋਂ ਲੈ ਕੇ ਹੁਣ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਜਾਂ ਨਹੀਂ ਆਈ ਹੈ। 17 ਨਵੰਬਰ 2025, ਦਿਨ ਸੋਮਵਾਰ, ਸਵੇਰ ਦੇ 8 ਵਜੇ ਤੱਕ ਦੇ ਜੋ ਅੰਕੜੇ ਨੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ, ਨਾ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਹੈ। 2500 ਪੈਨਸ਼ਨ ਦੀ ਵੀ ਕੋਈ ਅਪਡੇਟ ਨਹੀਂ ਹੈ ਅਤੇ 1500 ਰੁਪਈਆ ਪੈਨਸ਼ਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਚੁੱਕੀਆਂ ਨੇ, ਉਸੇ ਤਰ੍ਹਾਂ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜਾਰੀ ਹੋਣਗੀਆਂ। ਬਠਿੰਡੇ ਜ਼ਿਲ੍ਹੇ ਤੋਂ, ਲੁਧਿਆਣੇ ਤੋਂ, ਮਾਨਸਾ ਤੋਂ, ਸੰਗਰੂਰ ਤੋਂ, ਮਲੇਰਕੋਟਲਾ, ਬਰਨਾਲੇ ਜਾਰੀ ਹੋ ਚੁੱਕੀਆਂ ਨੇ ਪੈਨਸ਼ਨਾਂ। ਸੋ ਜੇ ਇਹਨਾਂ ਜ਼ਿਲ੍ਹਿਆਂ ਤੋਂ ਸਾਨੂੰ ਮੈਸੇਜ ਆ ਰਹੇ ਨੇ ਤਾਂ ਇਹਨਾਂ ਨੂੰ ਦੱਸ ਦਈਏ ਕਿ ਅੱਜ ਕੁਛ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਅੱਜ ਬਿੱਲ ਪਾਸ ਹੋ ਜਾਣ। ਜੇਕਰ ਬਿੱਲ ਪਾਸ ਹੁੰਦੇ ਨੇ, ਉਹਦੀ ਅਪਡੇਟ ਤੁਹਾਨੂੰ ਲਾਈਵ ਆ ਕੇ ਦਿਆਂਗੇ। ਸ੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ ਅਤੇ ਇੱਧਰ ਮੋਹਾਲੀ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਰਹਿੰਦੀਆਂ ਨੇ ਅਤੇ ਇੱਥੇ ਵੀ ਪੈਨਸ਼ਨਾਂ ਜਾਰੀ ਹੋਣਗੀਆਂ ਅਤੇ ਬਿੱਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਾਲੇ ਪਾਸ ਨਹੀਂ ਹੋਏ। ਜਦੋਂ ਬਿੱਲ ਪਾਸ ਹੁੰਦੇ ਨੇ ਤਾਂ ਉਸੇ ਵੇਲੇ ਤੁਹਾਨੂੰ ਆ ਕੇ ਲਾਈਵ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇਗੀ। ਅੱਜ ਸ਼ਾਮ ਨੂੰ ਮੁੜ ਤੋਂ ਅਸੀਂ ਇੱਕ ਵਾਰ ਲਾਈਵ ਆਵਾਂਗੇ ਅਤੇ ਅੱਜ ਦਿਨ ਦੇ ਵਿੱਚ ਜੋ ਘਟਨਾਕ੍ਰਮ ਹੋਏਗਾ, ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੁੰਦੇ ਨੇ ਜਾਂ ਫਿਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੁੰਦੀ ਹੈ, ਉਹਦੀ ਅਪਡੇਟ ਤੁਹਾਨੂੰ ਲਾਈਵ ਦਿੱਤੀ ਜਾਵੇਗੀ। ਹੋ ਸਕਦਾ ਦੁਪਹਿਰੇ ਬਿੱਲ ਪਾਸ ਹੋਵੇ ਅਤੇ ਕੁਝ ਸ਼ਾਮ ਤੱਕ ਵੀ ਉਸ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋ ਸਕਦੀ ਹੈ। ਇਸ ਲਈ ਤੁਹਾਨੂੰ ਜਿਹੜੀ ਹੈ ਅਪਡੇਟ ਅਸੀਂ ਰੈਗੂਲਰ ਦਿੰਦੇ ਰਹਾਂਗੇ। ਅਤੇ ਹਰਿਆਣੇ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਆ, ਪਿਛਲੇ ਮਹੀਨੇ ਫੈਸਲਾ ਲਿਆ ਸੀ ਹਰਿਆਣਾ ਸਰਕਾਰ ਨੇ, 3500 ਰੁਪਈਆ ਉੱਥੇ ਬੁਢਾਪਾ ਪੈਨਸ਼ਨਾਂ ਲਾਗੂ ਕੀਤੀਆਂ ਸੀ। ਸੋ ਪੈਨਸ਼ਨਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਰਿਆਣੇ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨੇ ਪੈਨਸ਼ਨਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਅਤੇ ਉੱਥੇ 3500 ਰੁਪਈਆ ਜਿਹੜੀਆਂ ਪੈਨਸ਼ਨਾਂ ਨੇ ਉਹ ਖਾਤਿਆਂ ਦੇ ਵਿੱਚ ਲਾਭਪਾਤਰੀਆਂ 'ਤੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਉਹਨਾਂ ਲਈ ਇਹ ਵੱਡੀ ਖੁਸ਼ਖਬਰੀ ਇਸ ਮਹੀਨੇ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬ ਸਰਕਾਰ ਵੱਲੋਂ ਕਦੋਂ ਵਾਧਾ ਕੀਤਾ ਜਾਂਦਾ, ਇਹ ਅਸੀਂ ਮੁੱਦਾ ਚੱਕਦੇ ਰਹਿੰਦੇ ਹਾਂ ਅਤੇ ਤੁਸੀਂ ਵੀ ਆਪਣੇ ਪੱਧਰ 'ਤੇ ਇਹ ਲੜਾਈ ਲੜ ਸਕਦੇ ਆ ਇਹ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਅੱਗੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੱਕ ਇਹ ਖਬਰ ਪਹੁੰਚੇ ਅਤੇ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾ ਸਕੇ। ਫਿਲਹਾਲ ਪੈਨਸ਼ਨ ਦੀ ਲਾਈਵ ਅਪਡੇਟ ਇੱਕ ਵਾਰ ਫਿਰ ਤੋਂ ਤੁਹਾਨੂੰ ਸ਼ਾਮ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਧੰਨਵਾਦ।